ਉਈ ਨਾ ਵਿਆਹ ਹੋਊਗਾ ਐਡਾ ਨਹੀਂ ਕੋਈ ਚੱਕਰ ਆਇਆ ਲੋਕਾਂ ਨੂੰ ਆਇਆ ਵੀ ਨਾ ਇਹ ਵਿਆਹ ਨਹੀਂ ਹੁੰਦਾ ਜਾਂ ਕੁਝ ਵੀ ਇਹਨਾਂ ਦਾ ਕੁਝ ਹੋ ਗਿਆ ਕੁਝ ਨਹੀਂ ਹੋਇਆ ਜਿੱਦ ਨਹੀਂ ਆਪਣੇ ਇੱਕ ਵੀਡੀਓ ਸ਼ੇਅਰ ਕੀਤੀ ਸੀ ਮੈਂ ਕੁਟੇਲੋ ਦੀ ਜਿਸ ਦੇ ਵਿੱਚ ਤੁਹਾਨੂੰ ਦੱਸਿਆ ਸੀ ਕਿ ਮੈਂ ਕੁਟੇਲੋ ਤੇ ਉਹਦੇ ਹਸਬੰਡ ਨੇ ਇਹਨਾਂ ਨੇ ਇੱਕ ਦੂਜੇ ਨੂੰ ਇੰਸਟਾਗ੍ਰਾਮ ਦੇ ਉੱਪਰੋਂ ਅਨਫੋਲੋ ਕਰ ਦਿੱਤਾ ਤੇ ਇੰਗੇਜਮੈਂਟ ਦੇ ਕੁਝ ਇੱਕ ਫੋਟੋਸ ਤੇ ਵੀਡੀਓਸ ਨੇ ਜਿਹੜੇ ਕਿ ਉਹ ਵੀ ਡਿਲੀਟ ਕਰ ਦਿੱਤੇ ਤੇ ਨਾਲ ਦੀ ਨਾਲ ਇੱਕ ਦੂਜੇ ਦਾ ਨਾਮ ਹੈ ਜਿਹੜਾ ਕਿ ਬਾਇਓ ਦੇ ਵਿੱਚ ਹਟਾ ਦਿੱਤਾ ਸੀਗਾ ਸੋ ਨਾਲ ਦੀ ਨਾਲ ਤੁਹਾਨੂੰ ਦੱਸ ਦੇ ਕਿ ਹੁਣ ਬਾਇਓ ਦੇ ਵਿੱਚ ਇੱਕ ਦੂਜੇ ਦਾ ਨਾਮ ਵੀ ਇਹਨਾਂ ਨੇ ਮੈਂਸ਼ਨ ਕਰ ਦਿੱਤਾ ਤੇ ਉੱਥੇ ਹੀ ਆਪਾਂ ਤੁਹਾਨੂੰ ਦੱਸ ਦੇ ਕਿ ਇਹਨਾਂ ਨੇ ਦੱਸਿਆਗਾ ਕਿ ਫੋਟੋਆਂ ਵੀਡੀਓਜ਼ ਡਿਲੀਟ ਕਰਨ ਦਾ ਕਾਰਨ ਹੈ ਜਿਹੜਾ ਕਿ ਉਹ ਇਹ ਸੀਗਾ ਕਿ ਸਾਡੀ ਫੈਮਿਲੀ ਦੇ ਵਿੱਚ ਕੋਈ ਇਸ਼ੂ ਆ ਗਿਆ ਸੀ ਕੁਝ ਇੱਕ ਬੰਦੇ ਨੇ ਜਿਹੜੇ ਕਿ ਸਾਨੂੰ ਗਲਤ ਬੋਲਣ ਲੱਗ ਪਏ ਸੀ ਜਿਸ ਕਰਕੇ ਅਸੀਂ ਇਹ ਫੋਟੋਜ਼ ਵੀਡੀਓਜ਼ ਪ੍ਰਾਈਵੇਟ ਕਰ ਦਿੱਤੇ ਤੇ ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਦੱਸ ਦੇ ਕਿ ਮੈਕੂ ਟੱਲੋਂ ਦਾ ਹੋਣ ਵਾਲਾ ਹਸਬੰਦ ਅਣਮੋਲ ਉਸਨੇ ਵੀ ਲਾਈਵ ਆ ਕੇ ਇਸ ਬਾਰੇ ਗੱਲਬਾਤ ਕੀਤੀ ਹੈ ਕਿ ਜੋ ਆਪਾਂ ਕਲੀਪ ਕਰਨ ਲੱਗੇ ਆਗੇ ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਜਰੂਰ ਕਰਕੇ ਤੁਹਾਨੂੰ ਇਹ ਜੋੜੀ ਕਿਵੇਂ ਦੀ ਲੱਗਦੀ ਪਈ ਹੈ ਕਿਉਂਕਿ ਲੋਕਾਂ ਦੁਆਰ ਤਾਂ ਮੈਕੂ ਟੈਲੋ ਦੇ ਹੁਣ ਵਾਲੇ ਹਸਬੰਦ ਨੂੰ ਪਰ ਪਰ ਕੇ ਪਿਆਰ ਦਿੱਤਾ ਜਾ ਰਿਹਾ ਕਿ ਇਹਨਾਂ ਦੀ ਜੋੜੀ ਬਹੁਤ ਸੋਹਣੀ ਆਗੀ ਤੇ ਨਾਲ ਦੀ ਨਾਲ ਮੈਕੂ ਟੈਲੋ ਦੇ ਹੁਣ ਵਾਲੇ ਹਸਬੰਦ ਨੇ ਮੈਰਿਜ ਬਾਰੇ ਵੀ ਕੁਝ ਕੁ ਗੱਲਾਂ ਬਾਤਾਂ ਕੀਤੀ ਨੇ ਕਿ ਅਸੀਂ ਜਲਦੀ ਹੀ ਮੈਰਿਜ ਕਰਵਾਉਣ ਜਾ ਰਹੇ ਆ ਬਾਕੀ ਤੁਸੀਂ ਅੱਗੇ ਛੋਟੀ ਜਿਹੀ ਕਲਿੱਪ ਜਰੂਰ ਦੇਖਿਓ ਬਾਕੀ ਹੋਰ ਅਪਡੇਟਸ ਲਈ ਲਗਾਤਾਰ ਚੈਨਲ ਤੇ ਬਣੇ ਰਹੋ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈ। ਉਹ YouTube ਤੇ ਪਾਈ ਪਈ ਦੀ ਜਿਹੜੇ ਮੈਂ ਤਾਂ ਹਾਈਡ ਕੀਤੀਆਂ ਸੀਗੀਆਂ ਸਟੋਰੀਆਂ ਵੀ ਐਵੇਂ ਕਿਉਂ ਹਨਾ ਗੱਲਾਂੀਆਂ ਬਣਾਈ ਜਾਂਦੇ ਸੀ ਲੋਕ ਕੋਸਦੇ ਕੋਸਾ ਲੈ ਕੇ ਫਾਇਦਾ ਨਹੀਂ ਜਾਂਦਾ ਇਹ ਗੱਲਾਂ ਦਾ ਕੋਈ ਨਾ ਵਿਆਹ ਹੋਊਗਾ ਐਡਾ ਨਹੀਂ ਕੋ ਚੱਕਣਾ ਲੋਕਾਂ ਨੂੰ ਆਏ ਆ ਵੀ ਨਾ ਵਿਆਹ ਨਹੀਂ ਹੁੰਦਾ ਜਾਂ ਕੁਝ ਵੀ ਇਹਨਾਂ ਦਾ ਕੁਝ ਹੋ ਗਿਆ ਕੁਝ ਨਹੀਂ ਹੋਇਆ ਕੋਈ ਮੈਰਿਜ ਕਰੋ ਬਲੀ ਦੱਸ ਸਕਦੇ ਹੋ ਮੈਰਿਜ ਹੈਗੀ ਆ ਭਾਈ ਅੱਗੀ ਆ ਦੋ ਚਾਰ ਦਿਨਾਂ ਚ